ਜੀ, ਰਘਵੀਰ ਵੀਰਾ ਮੈਨੂੰ ਪਰਸਨਲੀ ਵੀ, ਮੈਂ ਇਹਨਾਂ ਨੂੰ ਜਾਣਦੀ ਆ, ਕਿਉਂਕਿ ਸਾਡੇ ਪਿੰਡ ਭਾਗੀਵੰਦਰ ਇਹਨਾਂ ਦੀ ਭੈਣ ਵਿਆਹੀ ਹੋਈ ਆ। ਸੋ ਸਾਡੇ ਫੈਮਿਲੀ ਰਿਲੇਸ਼ਨ ਤਾਂ ਹੈਗੇ ਹੈਗੇ ਨੇ, ਪਰ ਵੀਰਾ ਇੰਨਾ ਕੁ ਸਪੋਰਟਿਵ ਆ, ਜਿੱਥੇ ਭੈਣਾਂ ਦਾ ਫੰਕਸ਼ਨ ਹੁੰਦਾ, ਕਿਸੇ ਭੈਣ ਨੇ ਇਹਨਾਂ ਨੂੰ ਫੋਨ ਕਰਤਾ ਕਿ ਵੀਰੇ ਤੁਸੀਂ ਕਵਰ ਕਰਨਾ ਸਾਡਾ ਪ੍ਰੋਗਰਾਮ, ਤਾਂ ਵੀਰਾ ਨਾ ਪੈਰ ਜੁੱਤੀ ਨਹੀਂ ਪਾਉਂਦਾ, ਪਹੁੰਚ ਜਾਂਦਾ। ਸੋ ਬਹੁਤ ਸਪੋਰਟਿਵ ਨੇ, ਹਨਾ। ਕਈ ਵਾਰ ਕੁਝ ਲੋਕਾਂ ਤੱਕ ਸਾਡੀ ਆਵਾਜ਼ ਨਹੀਂ ਜਾਂਦੀ, ਤਾਂ ਇਹ ਵੀਰੇ ਹੋਰੀ ਜਿਹੜੇ ਸਪੋਰਟ ਕਰਦੇ ਨੇ, ਇਹ ਸਾਡੀ ਆਵਾਜ਼ ਬਣਦੇ ਨੇ। ਤੇ ਮੇਰੇ ਹਰ ਫੰਕਸ਼ਨ ਦੇ ਵਿੱਚ ਵੀਰਾ ਵੱਧ ਚੜ੍ਹ ਕੇ ਹਿੱਸਾ ਲੈਂਦਾ, ਹਰ ਤਰਫੋਂ ਸਪੋਰਟ ਕਰਦਾ। ਸੋ ਪਲੀਜ਼ ਮੇਰੇ ਵੀਰੇ ਲਈ ਤਾੜੀਆਂ ਜ਼ਰੂਰ ਮਾਰ ਦਿਓ ਬਈ। Thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇਹਨਾਂ ਭੈਣਾਂ ਕਰਕੇ ਹੀ ਜਿਹੜਾ ਆਪਣਾ ਚੈਨਲ ਆ ਉਹ ਗਰੋ ਹੋ ਰਿਹਾ ਹੈਗਾ, ਚੱਲ ਰਿਹਾ। ਜੇ ਭੈਣਾਂ ਮੈਨੂੰ ਇਨਵਾਈਟ ਕਰਦੀਆਂ ਨੇ ਹਨਾ ਸਾਰੇ ਫੰਕਸ਼ਨਾਂ ਦੇ ਉੱਪਰ, ਤੇ ਬਾਕੀ ਹਰਦੀਪ ਭੈਣ ਨੇ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਸਪੋਰਟ ਕੀਤੀ ਹੈਗੀ, ਤੇ ਇਹਨਾਂ ਦੇ ਕਰਕੇ ਹੀ ਜਿਹੜਾ ਮੈਂ ਫੰਕਸ਼ਨਾਂ ਦੇ ਉੱਪਰ ਮੈਨੂੰ ਭੈਣਾਂ ਇਨਵਾਈਟ ਕਰਦੀਆਂ ਨੇ ਜਾਂ ਆਉਣਾਗਾ। ਸੋ ਸਾਰਿਆਂ ਦਾ thank you ਦਿਲੋਂ, ਤੇ ਸਪੈਸ਼ਲੀ ਹਰਦੀਪ ਭੈਣ ਦਾ ਧੰਨਵਾਦ ਭੈਣੇ।